ਠੱਗੀ ਦੇ ਅਕਸਰ ਹੀ ਤੁਸੀਂ ਬਹੁਤ ਸਾਰੇ ਮਾਮਲੇ ਵੇਖੇ ਹੋਣੇ, ਜਿੱਥੇ ਠੱਗਾਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਨੂੰ ਚੂਨਾ ਲਗਾਇਆ ਜਾਂਦਾ ਹੈ, ਪਰ ਜੋ ਇਸ ਗਿਰੋਹ ਦੇ ਵੱਲੋਂ ਕੀਤਾ ਗਿਆ, ਸ਼ਾਇਦ ਤੁਹਾਨੂੰ ਵੀ ਯਕੀਨ ਨਾ ਹੋਵੇ। ਜੀ ਹਾਂ, 1.5 ਕਰੋੜ ਦੇ ਸੋਨੇ ਬਦਲੇ ਇਹਨਾਂ ਠੱਗਾਂ ਦੇ ਵੱਲੋਂ ਇੱਕ ਵਪਾਰੀ ਨੂੰ 1.5 ਕਰੋੜ ਦੇ ਨਕਲੀ ਨੋਟ ਦਿੱਤੇ ਜਾਂਦੇ ਨੇ ਅਤੇ ਇਹਨਾਂ ਨੋਟਾਂ ਦੇ ਉੱਤੇ ਮਹਾਤਮਾ ਗਾਂਧੀ ਦੀ ਫੋਟੋ ਦੀ ਥਾਂ Anupam Kher ਦੀ ਫੋਟੋ ਲੱਗੀ ਹੁੰਦੀ ਹੈ। ਜਦੋਂ ਵਪਾਰੀ ਇਹਨਾਂ ਨੋਟਾਂ ਨੂੰ ਵੇਖਦਾ ਹੈ ਤਾਂ ਉਸਦੇ ਵੀ ਹੋਸ਼ ਉੱਡ ਜਾਂਦੇ ਨੇ। ਪੂਰਾ ਮਾਮਲਾ ਗੁਜਰਾਤ ਦੇ ਅਹਿਮਦਾਬਾਦ ਤੋਂ ਸਾਹਮਣੇ ਆਇਆ, ਜਿੱਥੇ ਨੋਟਾਂ ਤੇ ਮਹਾਤਮਾ ਗਾਂਧੀ ਦੀ ਫੋਟੋ ਦੀ ਥਾਂ Anupam Kher ਦੀ ਫੋਟੋ ਛਪਾਈ ਗਈ। ਅਹਿਮਦਾਬਾਦ ਪੁਲਿਸ ਨੇ 500 ਰੁਪਏ ਦੇ ਹਜ਼ਾਰਾਂ ਨੋਟਾਂ ਨੂੰ ਜ਼ਬਤ ਕੀਤਾ ਹੈ, ਜਿਨ੍ਹਾਂ ਦੀ ਕੁੱਲ ਕੀਮਤ 1 ਕਰੋੜ 60 ਲੱਖ ਰੁਪਏ ਦੱਸੀ ਜਾ ਰਹੀ ਹੈ। ਇੰਨਾ ਹੀ ਨਹੀਂ, ਇਹਨਾਂ ਨੋਟਾਂ ਤੇ ਰਿਜ਼ਰਵ ਬੈਂਕ ਆਫ ਇੰਡੀਆ ਦੀ ਥਾਂ ਰਿਜ਼ੋਲਵ ਬੈਂਕ ਆਫ ਇੰਡੀਆ ਲਿਖਿਆ ਹੋਇਆ ਹੈ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ ਅਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ Anupam Kher ਦੇ ਵੱਲੋਂ ਵੀ ਆਪਣਾ ਰਿਐਕਸ਼ਨ ਦਿੱਤਾ ਗਿਆ, ਜਿੱਥੇ Anupam Kher ਦੇ ਵੱਲੋਂ ਲਿਖਿਆ ਗਿਆ, ਲੋ ਜੀ ਕਰ ਲੋ ਬਾਤ, 500 ਰੁਪਏ ਦੇ ਨੋਟ, ਗਾਂਧੀ ਜੀ ਦੀ ਫੋਟੋ ਹੀ ਥਾਂ ਮੇਰੀ ਫੋਟੋ, ਕੁਝ ਵੀ ਹੋ ਸਕਦਾ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਨੋਟਾਂ ਦਾ ਅੰਬਾਰ ਲੱਗਿਆ ਹੋਇਆ ਹੈ। 1.5 ਕਰੋੜ ਤੋਂ ਵੱਧ ਇਹ ਨੋਟ ਇੱਕ ਗਿਰੋਹ ਦੇ ਵੱਲੋਂ ਵਪਾਰੀ ਨੂੰ ਦਿੱਤੇ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਵਪਾਰੀ ਦੇ ਨਾਲ ਸੋਨਾ ਖਰੀਦਣ ਦੀ ਡੀਲ ਹੁੰਦੀ ਹੈ, 1 ਕਰੋੜ 60 ਲੱਖ ਰੁਪਏ 'ਚ ਇਹ ਡੀਲ ਡਨ ਹੁੰਦੀ ਹੈ ਤੇ ਜਦੋਂ ਵਪਾਰੀ ਨੂੰ ਪੈਸੇ ਦਿੱਤੇ ਜਾਂਦੇ ਨੇ ਤਾਂ ਉਹਨਾਂ ਨੋਟਾਂ ਤੇ Anupam Kher ਦੀ ਫੋਟੋ ਲੱਗੀ ਹੁੰਦੀ ਹੈ ਅਤੇ ਇਸ ਦੇ ਨਾਲ ਹੀ ਨੋਟਾਂ ਦੇ ਬੰਡਲ ਦੇ ਉੱਤੇ SBI ਦਾ ਜੋ ਕਾਗਜ਼ ਲੱਗਿਆ ਹੋਇਆ, ਉੱਤੇ ਸਟੇਟ ਬੈਂਕ ਆਫ ਇੰਡੀਆ ਨਹੀਂ, ਉੱਥੇ ਸਟਾਰਟ ਬੈਂਕ ਆਫ ਇੰਡੀਆ ਲਿਖਿਆ ਗਿਆ ਹੈ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਫਰਾਡ ਦੀ ਪਲੈਨਿੰਗ ਕਾਫੀ ਲੰਬੀ ਤੇ ਗਹਿਰਾਈ ਦੇ ਨਾਲ ਇਹਨਾਂ ਠੱਗਾਂ ਦੇ ਵੱਲੋਂ ਕੀਤੀ ਗਈ ਸੀ। ਦੱਸ ਦਈਏ ਕਿ ਵਪਾਰੀ ਨੂੰ ਇਹ ਸਾਰੇ ਪੈਸੇ ਇੱਕ ਬੈਗ ਦੇ ਵਿੱਚ ਕੈਸ਼ ਦੇ ਰੂਪ ਦੇ ਵਿੱਚ ਮਿਲਦੇ ਨੇ। ਜਦੋਂ ਉਹ ਬੈਗ ਖੋਲ੍ਹਦਾ ਹੈ ਤਾਂ ਨਕਲੀ ਨੋਟ ਨਿਕਲਦੇ ਨੇ, ਜਿਸ ਤੋਂ ਬਾਅਦ ਵਪਾਰੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਕਿ ਨੋਟ ਕਿਵੇਂ ਬਣਾਏ ਗਏ, ਇਸ ਦੇ ਪਿੱਛੇ ਦਾ ਮਾਸਟਰਮਾਈਂਡ ਕੌਣ ਹੈ, ਪਰ ਫਿਲਹਾਲ ਹਾਲੇ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਦੀ ਖਬਰ ਸਾਹਮਣੇ ਨਹੀਂ ਆਈ ਹੈ। ਪਰ ਬੇहद ਹੈਰਾਨ ਕਰਨ ਵਾਲਾ ਇਹ ਮਾਮਲਾ ਹੈ, ਜਿੱਥੇ 1.5 ਕਰੋੜ ਤੋਂ ਵੱਧ ਨਕਲੀ ਨੋਟ ਇੱਕ ਵਪਾਰੀ ਨੂੰ ਦਿੱਤੇ ਜਾਂਦੇ ਨੇ ਤੇ ਇਹਨਾਂ ਫੋਟੋ ਦੇ ਉੱਤੇ ਮਹਾਤਮਾ ਗਾਂਧੀ ਦੀ ਫੋਟੋ ਦੀ ਥਾਂ Anupam Kher ਦੀ ਫੋਟੋ ਲਗਾਈ ਜਾਂਦੀ ਹੈ।